ਸਤਿ ਸ਼੍ਰੀ ਅਕਾਲ ਜੀ, ਅੱਜ ਫਿਰ ਲੈ ਕੇ ਆਏ ਲੜਕੀਆਂ ਔਰ ਲੜਕਿਆਂ ਦੇ ਰਿਸ਼ਤੇ ਦੀ ਐਡ, ਸੋ ਐਂਡ ਤੱਕ ਬਣੇ ਰਹਿਣਾ। ਵਾਹਿਗੁਰੂ ਜੀ, ਪੰਜਾਬ 'ਚ ਹੜ੍ਹਾਂ ਦਾ ਮਾਹੌਲ ਬਹੁਤ ਬਣਿਆ ਹੋਇਆ, ਸੋ ਵਾਹਿਗੁਰੂ ਜੀ ਕਿਰਪਾ ਕਰਨ, ਸਾਰਿਆਂ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ, ਤੁਸੀਂ ਵੀ ਅਰਦਾਸ ਕਰਨਾ ਕਿ ਪੰਜਾਬ ਦੇ ਹਾਲਾਤ ਜਲਦੀ ਤੋਂ ਜਲਦੀ ਸੁਧਰਨ ਔਰ ਉਹਨਾਂ ਪੰਜਾਬੀਆਂ ਲਈ ਵਾਹਿਗੁਰੂ ਜੀ ਜ਼ਰੂਰ ਲਿਖਣਾ। ਸਾਡਾ ਇੱਕ ਵਾਹਿਗੁਰੂ ਜੀ ਲਿਖਣ ਦੇ ਨਾਲ ਪਰਮਾਤਮਾ ਤੱਕ ਅਗਰ ਆਵਾਜ਼ ਜਾਂਦੀ ਹੈ, ਸੋ ਵਾਹਿਗੁਰੂ ਜੀ ਜ਼ਰੂਰ ਲਿਖਣਾ ਜੀ। ਚਲੋ ਸ਼ੁਰੂਆਤ ਕਰਦੇ ਹਾਂ ਜੀ ਰਿਸ਼ਤਿਆਂ ਦੀ। ਪਹਿਲਾ ਰਿਸ਼ਤਾ ਲੜਕੀ ਦਾ ਜੀ, ਨਾਮ ਕੌਰ, ਜਨਮ 1994, ਰਮਦਾਸੀਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੈ। ਕੱਦ 5 ਫੁੱਟ 2 ਇੰਚ ਹੈ ਜੀ, ਉਹ ਸਟੱਡੀ ਕੀਤੀ ਹੋਈ ਹੈ। 4 ਸਾਲ ਦੀ ਇਹਨਾਂ ਨੇ ਡਿਗਰੀ ਕੀਤੀ ਹੋਟਲ ਮੈਨੇਜਮੈਂਟ ਦੀ, ਪਲੱਸ ATT ਕੀਤੀ ਹੋਈ ਹੈ। ਇਹਨਾਂ ਦੇ ਮਾਤਾ ਪਿਤਾ ਦੋਨੋਂ ਰਿਟਾਇਰਡ ਹੈ ਜੀ ਸਰਕਾਰੀ ਨੌਕਰੀ ਤੋਂ। ਇੱਕ ਛੋਟੀ ਭੈਣ ਕੈਨੇਡਾ 'ਚ ਹੈਗੀ ਹੈ ਜੀ, ਏਰੀਆ ਪਠਾਨਕੋਟ। ਲੜਕਾ ਚਾਹੀਦਾ ਵਾ, ਜੋਬ ਕਰਦਾ ਹੋਵੇ, ਬਿਜ਼ਨਸ ਕਰਦਾ ਹੋਵੇ ਜਾਂ NRI ਹੋਵੇ, ਲੜਕਾ ਵੈਸ਼ਨੋ ਹੋਵੇ, ਜਰੂਰ ਸੰਪਰਕ ਕਰਨਾ ਜੀ ਇਹਨਾਂ ਨੂੰ। ਨਾਲ ਪਰਿਵਾਰ ਦਾ ਨੰਬਰ ਹੈ। ਵਾਹਿਗੁਰੂ ਜੀ, ਰਿਸ਼ਤਾ ਜੀ ਦੁਬਈ ਵਾਲੇ ਜੱਟ ਸਿੱਖ ਲੜਕੇ ਦਾ ਜੀ, ਨਾਮ ਸਿੰਘ, 1993 ਦਾ ਜਨਮ, 5 ਫੁੱਟ 7 ਹਾਈਟ ਹੈ, 1 ਕਿੱਲਾ ਜ਼ਮੀਨ ਹੈ ਜੀ ਲੜਕੇ ਦੇ ਕੋਲ। ਪੜ੍ਹਾਈ ਪਲੱਸ 2 ਕੀਤੀ ਹੋਈ ਹੈ ਔਰ ਇੰਗਲਿਸ਼ ਸਪੀਕਿੰਗ ਕੋਰਸ ਵੀ ਕੀਤਾ ਹੋਇਆ। ਲੜਕਾ ਸੋਹਣਾ ਸੁਨੱਖਾ ਹੈ ਜੀ ਔਰ 10 ਸਾਲ ਤੋਂ ਦੁਬਈ ਦੇ ਵਿੱਚ ਡਰਾਈਵਿੰਗ ਕਰਦੇ ਪਏ ਨੇ। ਦੁਬਈ ਦਾ ਡਰਾਈਵਿੰਗ ਲਾਇਸੈਂਸ ਵੀ ਹੈਗਾ ਲੜਕੇ ਦੇ ਕੋਲ। ਵਧੀਆ ਇਨਕਮ ਹੈ ਜੀ, ਲੜਕੇ ਦੀ ਕੋਈ ਮੰਗ ਨਹੀਂ ਹੈ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਦੋ ਭਰਾ ਜੋ ਮੈਰਿਡ ਨੇ, ਠੀਕ ਹੈ। ਗਰੀਬ ਘਰ ਦੀ ਲੜਕੀ ਚਾਹੀਦੀ ਹੈ, ਪੜ੍ਹੀ ਲਿਖੀ ਹੋਵੇ, ਸੋਹਣੀ ਹੋਵੇ, ਸਿੰਪਲ ਮੈਰਿਜ, ਨੋ ਡਿਮਾਂਡ। ਲੜਕਾ ਬਟਾਲਾ ਏਰੀਏ ਦਾ, ਠੀਕ ਹੈ ਜੀ। ਨਾਲ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਦੁਬਈ ਵਾਲੇ ਲੜਕੇ ਦਾ, ਮੰਗਲੀਕ ਹੈ ਜੀ, ਪ੍ਰਜਾਪਤ ਕਾਸਟ ਤੋਂ ਬਿਲੋਂਗ ਕਰਦਾ ਜੀ, ਨਾਮ ਸਿੰਘ ਮੰਗਲੀਕ ਹੈ ਜੀ। ਪ੍ਰਜਾਪਤ ਘੁਮਿਆਰ, 1997 ਦਾ ਜਨਮ, 5 ਫੁੱਟ 6 ਹਾਈਟ ਹੈ, ਪਲੱਸ 2 ਪਾਸ, ITI diploma ਕੀਤਾ ਜੀ ਪਲੰਬਰ ਦਾ ਔਰ ਪਲੰਬਰ, AC, electrician ਦਾ ਕੰਮ ਕਰਦੇ ਹੋਏ ਪਿਛਲੇ 8 ਸਾਲਾਂ ਤੋਂ। ਪਰਿਵਾਰ ਦੇ ਵਿੱਚ ਮਾਤਾ ਜੀ ਹੋਮ ਮੇਕਰ, ਪਿਤਾ ਜੀ ਵਾਟਰ ਸਪਲਾਈ ਦਾ ਕੰਮ ਹੈ ਜੀ। ਦੋ ਭੈਣਾਂ ਨੇ, ਇੱਕ ਮੈਰਿਡ ਹੈ, ਇੱਕ ਭਰਾ ਦੁਬਈ ਦੇ ਵਿੱਚ ਵਰਕ ਕਰਦਾ ਹੈ ਜੀ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈਗਾ, ਲੜਕੀ ਘਰੇਲੂ ਚਾਹੀਦੀ ਹੈ ਜੀ। ਗੁਰਦਾਸਪੁਰ, ਬਟਾਲਾ, ਅੰਮ੍ਰਿਤਸਰ, ਜਲੰਧਰ ਵਾਲਿਆਂ ਨੂੰ ਪਹਿਲ ਹੈ ਜੀ। ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ। ਨਾਲ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ, ਰਿਸ਼ਤਾ ਜੀ ਅਬੂ ਧਾਬੀ ਵਾਲੇ ਲੜਕੇ ਦਾ, UAE ਵਿੱਚ ਵਰਕ ਕਰਦੇ ਪਏ ਜੀ, ਟਰੱਕ ਡਰਾਈਵਰ ਨੇ, ਜੱਟ ਸਿੱਖ ਲੜਕਾ ਜੀ, ਨਾਮ ਸਿੰਘ ਵਿਰਕ ਹੈ ਜੀ ਗੋਤ, 1994 ਦਾ ਜਨਮ, 6 ਫੁੱਟ ਹਾਈਟ, ਪਲੱਸ 2 ਪਾਸ, ਏਰੀਆ ਜੀ ਤਰਨ ਤਾਰਨ। ਕੰਮ ਕਰਦੇ ਪਏ ਜੀ ਟਰੱਕ ਡਰਾਈਵਰ ਦਾ ਅਬੂ ਧਾਬੀ ਦੇ ਵਿੱਚ, ਠੀਕ ਹੈ ਜੀ, UAE ਦੇ ਵਿੱਚ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭਰਾ। ਪ੍ਰੈਫਰੈਂਸ ਹੈ ਜੀ ਲੜਕੀ ਵਧੀਆ ਹੋਵੇ, ਘਰੇਲੂ ਹੋਵੇ, ਨੋ ਡਿਮਾਂਡ। ਨਾਲ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ, ਰਿਸ਼ਤੇ ਜੀ ਸਿੰਗਲ ਡਾਟਰ ਦਾ, ਨਾ ਕੋਈ ਭੈਣ ਹੈ ਨਾ ਕੋਈ ਭਰਾ ਵਾ, ਸਿੰਗਲ ਲੜਕੀ ਹੈ, ਠੀਕ ਹੈ ਜੀ। ਨਾਮ ਕੌਰ, 20 ਸਾਲ ਦੀ ਉਮਰ, ਗੋਤ ਸੰਧੂ ਹੈ ਜੀ, ਰਮਦਾਸੀਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੈ, ਕੱਦ 5 ਫੁੱਟ 3 ਇੰਚ, ਪੜ੍ਹਾਈ ਪਲੱਸ 2 ਪਾਸ, ਆਈਲੈਟਸ ਕੀਤੀ ਹੋਈ ਹੈ, 6.5 ਬੈਂਡ ਨੇ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਨਾ ਕੋਈ ਭੈਣ ਹੈ ਤੇ ਨਾ ਕੋਈ ਭਰਾ, ਠੀਕ ਹੈ ਜੀ। ਲੜਕੀ ਨੇ ਮੈਰਿਜ ਪੱਕੀ ਕਰਨੀ ਹੈ, ਲੜਕਾ ਸੋਹਣਾ ਹੋਵੇ, ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ, ਖਰਚਾ ਕਰਨ ਵਾਲਾ ਲੜਕਾ ਚਾਹੀਦਾ ਜੀ, ਠੀਕ ਹੈ ਜੀ। ਸੋ ਨਾਲ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਲ ਸੈਟਲ ਜੱਟ ਸਿੱਖ ਲੜਕੇ ਦਾ ਜੀ, ਇਹਨਾਂ ਦੀ ਪੂਰੀ ਫੈਮਿਲੀ ਆਸਟ੍ਰੇਲੀਆ ਦੇ ਵਿੱਚ ਹੀ ਸੈਟਲ ਹੈ। ਨਾਮ ਹੈ ਜੀ ਸਿੰਘ, ਜਨਮ 1991, 5 ਫੁੱਟ 6 ਹਾਈਟ ਹੈ ਜੀ, ਮੋਗੇ ਦੇ ਰਹਿਣ ਵਾਲੇ, ਪ੍ਰਾਈਵੇਟ ਨੌਕਰੀ ਕਰਦੇ ਪਏ। ਇਹਨਾਂ ਦਾ ਦੁਬਈ ਦਾ ਵੀਜ਼ਾ ਆਇਆ ਹੋਇਆ ਹੈ, 2 ਮਹੀਨਿਆਂ ਤੱਕ ਇਹਨਾਂ ਨੇ ਦੁਬਈ ਜਾਣਾ, ਠੀਕ ਹੈ।
ਔਰ ਪਿਤਾ ਜੀ ਸਰਕਾਰੀ ਰਿਟਾਇਰਡ ਹੈ, ਮਾਤਾ ਜੀ ਹੋਮਮੇਕਰ, ਦੋਨੋਂ ਹੀ ਆਸਟ੍ਰੇਲੀਆ ਦੇ ਵਿੱਚ ਸੈਟਲਡ ਨੇ। ਇੱਕ ਸਿਸਟਰ ਹੈ ਵੱਡੀ, ਉਹ ਵੀ ਸੈਟਲਡ ਹੈ ਜੀ, ਮੈਰਿਡ ਹੈ, ਠੀਕ ਹੈ। ਲੜਕੀ ਚਾਹੀਦੀ ਹੈ ਜੋ ਆਸਟ੍ਰੇਲੀਆ ਦੇ ਵਿੱਚ ਹੋਵੇ, ਕਿਸੇ ਵੀ ਸਟੇਟਸ ਦੇ ਵਿੱਚ, ਸਟੂਡੈਂਟ, ਵਰਕ ਪਰਮਿਟ ਜਾਂ ਫਿਰ ਪੀਆਰ। ਤੁਸੀਂ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ, ਜਾਂ ਫਿਰ ਡਿਵੋਰਸ ਹੋਇਆ ਹੋਵੇ, ਉਹ ਵੀ ਅਕਸੈਪਟਡ ਹੈ। ਤੁਸੀਂ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। WhatsApp ਕਰ ਸਕਦੇ ਹੋ ਜੀ ਇੰਡੀਆ ਵਾਲੇ ਨੰਬਰ ਤੇ, ਔਰ ਬਾਕੀ ਦੋ ਨੰਬਰ ਦਿੱਤੇ ਗਏ ਜੀ, ਦੋਨਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਜੱਟ ਸਿੱਖ ਗੁਰਸਿੱਖ ਲੜਕੇ ਦਾ, ਜੋ ਪਾਠੀ ਸਿੰਘ ਨੇ, ਠੀਕ ਹੈ ਜੀ। ਨਾਮ ਸਿੰਘ, ਜਨਮ 1996, 5 ਫੁੱਟ 10 ਹਾਈਟ ਹੈ ਜੀ, ਪਲੱਸ 2 ਪਾਸ, ਕੰਮ ਕਰਦੇ ਜੀ ਪਾਠੀ ਸਿੰਘ ਨੇ, ਠੀਕ ਹੈ। ਇੱਕ ਭੈਣ ਹੈ, ਮੈਰਿਡ, ਇੰਗਲੈਂਡ ਵਿੱਚ ਸੈਟਲਡ ਹੈ ਜੀ। ਪਿਤਾ ਜੀ ਨਹੀਂ ਹੈਗੇ, ਮਾਤਾ ਜੀ ਹੋਮਮੇਕਰ ਨੇ, ਇੱਕ ਭਰਾ ਵਾ। ਵੀਰੇ ਦਾ ਨਾ ਤਲਾਕ ਹੋਇਆ ਪਿਆ ਵਾ। ਲੜਕੀ ਚਾਹੀਦੀ ਹੈ ਜੀ ਗਰੀਬ ਪਰਿਵਾਰ ਤੋਂ ਹੋਵੇ, ਡਿਵੋਰਸੀ ਹੋਵੇ ਜਾਂ ਫਿਰ ਵਿਡੋ ਹੋਵੇ ਜਾਂ ਅਨਮੈਰਿਡ ਹੋਵੇ, ਸੰਪਰਕ ਕਰ ਸਕਦੇ ਜੀ, ਪਰ ਬਿਨਾਂ ਬੱਚੇ ਤੋਂ ਹੋਵੇ ਜੇ ਡਿਵੋਰਸੀ ਤੇ ਵਿਡੋ ਹੈ ਤੇ, ਠੀਕ ਹੈ। ਜੱਟ ਸਿੱਖ ਜਨਰਲ ਕਾਸਟ ਵਾਲੇ ਸੰਪਰਕ ਕਰ ਸਕਦੇ ਜੀ। ਚੁੰਨੀ ਚੜਾਵਾ, ਨੋ ਡਿਮਾਂਡ। ਇਹਨਾਂ ਦਾ ਪੀਲੀ ਪੱਟੀ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਰੀ ਵੈਲ ਸੈਟਲਡ ਹਿੰਦੂ ਖੱਤਰੀ ਲੜਕੇ ਦਾ ਜੀ, ਸਿੰਗਲ ਸਨ ਹੈ, ਨਾ ਕੋਈ ਭੈਣ ਹੈ ਨਾ ਕੋਈ ਭਰਾ। ਨਾਮ ਹੈ ਜੀ ਏ ਬੈਕਟਰ, ਜਨਮ 2000 ਦਾ ਜੀ, ਕੱਦ 5 ਫੁੱਟ 7 ਇੰਚ, ਪੜ੍ਹਾਈ ਇਹਨਾਂ ਨੇ ਕੀਤੀ ਬੀਟੈਕ ਇੰਜੀਨੀਅਰਿੰਗ, ਕੰਮ ਕਰਦੇ ਪਏ ਜੀ ਵਿਪਰੋ, IT engineer ਹੈਗੇ ਨੇ, ਵਧੀਆ ਇਨਕਮ ਹੈਗੀ ਹੈ ਜੀ। ਪਰਿਵਾਰ ਦੇ ਵਿੱਚ ਮਾਤਾ ਜੀ ਹੋਮਮੇਕਰ, ਪਿਤਾ ਜੀ ਇੰਪਲੋਇਡ ਨੇ ਔਰ ਏਰੀਆ ਜੀ ਮਲੇਰਕੋਟਲਾ, ਔਰ ਜਿਹੜੇ IT engineer work ਕਰਦੇ ਪਏ ਬਠਿੰਡਾ ਦੇ ਵਿੱਚ ਕਰਦੇ ਪਏ ਨੇ। ਲੜਕੀ ਚਾਹੀਦੀ ਹੈ ਜੀ ਪੰਜਾਬੀ ਹਿੰਦੂ ਅਪਰ ਕਾਸਟ ਗਰਲ ਹੋਵੇ, ਜਿਹਨੇ ਗ੍ਰੈਜੂਏਸ਼ਨ ਕੀਤੀ ਹੋਵੇ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ, ਨਾਲ ਪਰਿਵਾਰ ਦਾ ਨੰਬਰ ਹੈ। ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੀ ਦਾ, ਨਾਮ ਕੌਰ, 1996 ਦਾ ਜਨਮ, plus 2 plus diploma in electronics communication engineering ਦੇ ਵਿੱਚ ਕੀਤਾ ਹੋਇਆ, ਵਰਕਿੰਗ ਕਰਦੇ ਪਏ ਐਡੀਦਾਸ ਬ੍ਰਾਂਡ ਵਿੱਚ, ਰਵਿਦਾਸੀਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ, 5 ਫੁੱਟ 4 ਹਾਈਟ ਹੈ ਜੀ ਔਰ PTE score ਹੈ ਜੀ 51 ਓਵਰਆਲ ਔਰ ਟਰੈਵਲਿੰਗ ਕੀਤੀ ਜੀ ਇਹਨਾਂ ਨੇ ਮਲੇਸ਼ੀਆ ਔਰ ਸਿੰਗਾਪੁਰ ਤੋਂ। ਲੜਕਾ ਚਾਹੀਦਾ ਹੈ, ਇੰਡੀਆ ਦਾ ਹੋਵੇ ਜਾਂ ਫੋਰਨ ਦਾ ਹੋਵੇ, ਵਧੀਆ ਹੋਵੇ, ਲੁਧਿਆਣੇ ਨੂੰ ਪਹਿਲ ਹੈ ਜੀ ਔਰ ਰਿਸਪੈਕਟ ਕਰਨ ਵਾਲਾ ਹੋਣਾ ਚਾਹੀਦਾ ਹੈ। ਤੁਸੀਂ ਨਾ ਜ਼ਰੂਰ ਸੰਪਰਕ ਕਰਨਾ ਜੀ, ਨਾਲ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਰੀ ਵੈਲ ਸੈਟਲਡ ਲੜਕੇ ਦਾ ਜੀ, ਨਾਮ ਵੀ ਸੂਦ ਹੈ ਜੀ, ਜਨਮ 1994, 5 ਫੁੱਟ 4 ਹਾਈਟ ਹੈ, ਪੜ੍ਹਾਈ ਇਹਨਾਂ ਨੇ ਕੀਤੀ ਹੋਈ ਹੈ BSc IT in computers, well settled ਇਹਨਾਂ ਦਾ ਬਿਜ਼ਨਸ ਹੈ ਜੀ ਔਰ ਸਮਾਰਟ ਇਨਕਮ ਹੈ। ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮ ਮੇਕਰ, ਨਾ ਕੋਈ ਭੈਣ ਹੈ ਨਾ ਕੋਈ ਭਰਾ, ਸਿੰਗਲ ਸਨ ਹੈ ਜੀ। ਏਰੀਆ ਲੁਧਿਆਣਾ ਜੀ। ਲੜਕੀ ਚਾਹੀਦੀ ਜੋ ਵਧੀਆ ਹੋਵੇ, ਨੋ ਡਿਮਾਂਡ, ਚੁੰਨੀ ਚੜਾਵਾ, ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਰੀ ਵੈਲ ਸੈਟਲਡ ਦੁਬਈ ਵਾਲੇ ਲੜਕੇ ਦਾ ਜੀ, ਬ੍ਰਾਹਮਣ ਕਾਸਟ ਤੋਂ ਲੜਕਾ ਬਿਲੋਂਗ ਕਰਦਾ ਹੈ ਜੀ, ਨਾਮ ਐਸ ਸ਼ੁਕਲਾ ਜੀ, ਕਾਸਟ ਬ੍ਰਾਹਮਣ ਸ਼ੁਕਲਾ, 1996 ਦਾ ਜਨਮ, 5 ਫੁੱਟ 4 ਹਾਈਟ ਹੈ ਜੀ, ਡਿਪਲੋਮਾ ਇਨ ਇਲੈਕਟ੍ਰੋਨਿਕ ਇੰਜੀਨੀਅਰ, 1 ਸਾਲ ਦਾ ਡਿਪਲੋਮਾ ਕੀਤਾ ਜੀ ਇਹਨਾਂ ਨੇ ਸਿੰਗਾਪੁਰ ਔਰ ਵਰਕ ਕਰਦੇ ਪਏ ਜੀ ਫਲਾਈਟ ਕੰਪਨੀ ਇਨ ਦੁਬਈ ਏਅਰਪੋਰਟ ਤੇ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭਰਾ। ਏਰੀਆ ਜੀ ਕੁਰਾਲੀ। ਲੜਕੀ ਚਾਹੀਦੀ ਹੈ, ਵਧੀਆ ਹੋਵੇ, ਬ੍ਰਾਹਮਣ ਕਾਸਟ ਤੋਂ ਬਿਲੋਂਗ ਕਰਦੀ ਹੋਵੇ ਔਰ ਕੋਈ ਡਿਮਾਂਡ ਨਹੀਂ ਹੈ ਜੀ ਇਹਨਾਂ ਦੀ।
ਸੋ ਨਾਲ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ, ਰਿਸ਼ਤਾ ਜੀ ਕੈਨੇਡਾ ਵਰਕ ਪਰਮਿਟ, ਲੜਕੇ ਦਾ ਨਾਮ ਸਿੰਘ, ਕਾਸਟ ਜੱਸਲ ਹੈ ਜੀ, ਜਨਮ 1996, 5 ਫੁੱਟ 8 ਬੱਚੇ ਦੀ ਹਾਈਟ ਹੈ ਜੀ। ਲੜਕੇ ਨੇ MBA ਕੀਤੀ ਹੋਈ ਹੈ with PG diploma in management। ਪਿਤਾ ਜੀ ਬਿਜ਼ਨਸਮੈਨ ਨੇ, ਮਾਤਾ ਜੀ ਹੋਮਮੇਕਰ ਨੇ। ਇੱਕ ਛੋਟਾ ਬ੍ਰਦਰ ਹੈ, ਉਹ ਵੀ ਕੈਨੇਡਾ ਦੇ ਵਿੱਚ ਹੀ ਹੈ। ਲੜਕਾ ਏਰੀਏ ਦੇ ਰਹਿਣ ਵਾਲੇ ਹੈ ਜੀ ਔਰ ਪ੍ਰੈਫਰੈਂਸ ਕਰਦੇ ਹੈ ਜੀ, ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗੀ। ਲੜਕੀ ਕੈਨੇਡਾ ਦੇ ਵਿੱਚ PR ਹੋਵੇ, ਇਹਨਾਂ ਨੂੰ ਜ਼ਰੂਰ ਸੰਪਰਕ ਕਰਨਾ ਜੀ। ਨਾਲ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ, ਰਿਸ਼ਤਾ ਜੀ ਦੁਬਈ ਵਾਲੀ ਲੜਕੀ ਦਾ, ਨਾਮ ਆਰ, ਹਾਈਟ ਰੱਖਿਆ ਗਿਆ ਜੀ, ਉਮਰ 24 ਸਾਲ, ਕਾਸਟ ਰਮਦਾਸੀਆ ਹੈ ਜੀ, ਪਲੱਸ 2 ਪੜ੍ਹੇ ਹੋਏ ਨੇ ਔਰ ਜਲੰਧਰ ਦੇ ਰਹਿਣ ਵਾਲੇ ਹੈ। ਦੁਬਈ ਦੇ ਵਿੱਚ ਸੈਲੂਨ ਮੈਨੇਜਰ ਹੈਗੇ ਨੇ, ਡਿਵੋਰਸ ਹੋਇਆ ਪਿਆ, 4 ਸਾਲ ਦਾ ਬੇਟਾ ਜੀ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ ਦੋਨੋਂ ਟੇਲਰ ਨੇ, ਜੈਂਟਸ ਔਰ ਲੇਡੀ, ਠੀਕ ਹੈ। ਲੜਕਾ ਚਾਹੀਦਾ ਜੋ ਵਧੀਆ ਹੋਵੇ, ਇੰਡੀਆ ਹੋਵੇ ਜਾਂ ਬਾਹਰ ਦਾ ਹੋਵੇ, ਸੰਪਰਕ ਕਰ ਸਕਦੇ ਜੀ, ਜੋ ਬੱਚੇ ਨੂੰ ਦਿਲੋਂ ਅਸੈਪਟ ਕਰ ਸਕੇ, ਠੀਕ ਹੈ। ਨਾਲ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਲ ਸੈਟਲਡ ਲੜਕੇ ਦਾ, ਨਾਮ ਸਿੰਘ, 1998 ਦਾ ਜਨਮ, ਕਾਸਟ ਜਨਰਲ ਹੈ ਜੀ, 5 ਫੁੱਟ 8 ਬੱਚੇ ਦੀ ਹਾਈਟ ਹੈ, ਪਲੱਸ 2 ਪਾਸ, ਏਰੀਆ ਪੱਟੀ ਚੋਹਲਾ ਸਾਹਿਬ ਹੈ, ਠੀਕ ਹੈ ਜੀ। ਇਹਨਾਂ ਦਾ ਆਪਣਾ ਵੈਲ ਸੈਟਲਡ ਬਿਜ਼ਨਸ ਹੈ ਜੀ, ਟਰੈਵਲ ਏਜੰਟ ਨੇ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭੈਣ ਤੇ ਭਰਾ। ਲੜਕੀ ਚਾਹੀਦੀ ਜੋ ਵਧੀਆ ਹੋਵੇ, ਖਾਨਦਾਨੀ ਹੋਵੇ, ਪਰਿਵਾਰ ਨਾਲ ਰਲ ਮਿਲ ਕੇ ਰਹਿਣ ਵਾਲੀ ਹੋਵੇ, ਨੋ ਡਿਮਾਂਡ। ਨਾਲ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਰੀ ਵੈਲ ਸੈਟਲਡ ਲੜਕੇ ਦਾ, ਨਾਮ ਐਸ ਕੰਧਾਰੀ ਹੈ ਜੀ, ਜਨਮ 1994, 5 ਫੁੱਟ 8 ਹਾਈਟ ਹੈ ਜੀ, MBA ਕੀਤੀ ਹੋਈ ਹੈ, ਮੈਨੇਜਰ ਨੇ ਜੀਓ ਟੈਲੀਕਾਮ ਦੇ ਵਿੱਚ। ਪਰਿਵਾਰ 'ਚ ਜਿਹੜੇ ਪਿਤਾ ਜੀ ਨੇ ਬਿਜ਼ਨਸਮੈਨ, ਮਾਤਾ ਜੀ ਹੋਮਮੇਕਰ, ਇੱਕ ਭੈਣ ਤੇ ਇੱਕ ਭਰਾ। ਜਿਹੜੀ ਸਿਸਟਰ ਉਹ ਮੈਰਿਡ ਹੈ, ਠੀਕ ਹੈ ਜੀ। ਏਰੀਆ ਜੀ ਅੰਮ੍ਰਿਤਸਰ। ਲੜਕੀ ਚਾਹੀਦੀ ਵਧੀਆ ਹੋਵੇ, ਇਹਨਾਂ ਨੂੰ ਮਤਲਬ ਕਿ ਕੋਈ ਕਾਸਟ ਜਾਂ ਸਿਟੀ ਇਸ਼ੂ ਨਹੀਂ ਹੈ। ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਨਾਲ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਰੀ ਵੈਲ ਸੈਟਲਡ ਲੜਕਾ, ਡਾਕਟਰ ਹੈ ਜੀ ਚੰਡੀਗੜ੍ਹ ਦੇ ਵਿੱਚ ਆਯੁਰਵੈਦਿਕ, ਨਾਮ ਬੀ ਵਰਮਾ, ਵੈਸ਼ਨੋ ਹੈ ਜੀ ਲੜਕਾ ਔਰ ਕਾਸਟ ਰਾਜਪੂਤ ਹੈ, ਜਨਮ 1991, 5 ਫੁੱਟ 5 ਹਾਈਟ ਹੈ। ਸਟੱਡੀ ਇਹਨਾਂ ਨੇ ਕੀਤੀ ਹੈ DMLT, D pharma Ayurvedic ਦੀ, ਠੀਕ ਹੈ ਜੀ। ਔਰ ਪ੍ਰਾਈਵੇਟ ਡਾਕਟਰ ਨੇ ਜੀ, ਠੀਕ ਹੈ, ਚੰਡੀਗੜ੍ਹ ਦੇ ਵਿੱਚ ਜੌਬ ਕਰਦੇ ਪਏ। ਪਿਤਾ ਜੀ ਨਹੀਂ ਹਨ, ਮਾਤਾ ਜੀ ਨੇ। ਪਰਿਵਾਰ ਦੇ ਵਿੱਚ ਤਿੰਨ ਬ੍ਰਦਰ ਨੇ, ਉਹਨਾਂ ਚੋਂ ਇੱਕ ਦੀ ਮੈਰਿਜ ਹੋ ਚੁੱਕੀ ਹੋਈ ਹੈ ਜੀ। ਤੇ ਇਹਨਾਂ ਦਾ ਰਿਸ਼ਤਾ ਹੈ ਜੀ, ਨਾਲ ਪਰਿਵਾਰ ਵਾਲਿਆਂ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਏਰੀਆ ਜੀ ਹੁਸ਼ਿਆਰਪੁਰ। ਅਗਲਾ ਰਿਸ਼ਤਾ ਜੀ ਦੂਸਰੇ ਭਰਾ ਦਾ, ਨਾਮ, ਇਹ ਵੀ ਵੈਰੀ ਵੈਲ ਸੈਟਲਡ ਹੈ ਜੀ ਔਰ ਨਾਮ ਟੀ ਵਰਮਾ, 1991 ਦਾ ਜਨਮ, 5 ਫੁੱਟ 3 ਹਾਈਟ ਹੈ ਜੀ, ਮੇਲ ਰਾਜਪੂਤ ਕਾਸਟ, ਪਲੱਸ 2 ਪਾਸ ਹੈ ਜੀ। ਵੈਸ਼ਨੋ ਹੈ ਜੀ ਲੜਕਾ, ਇਹਨਾਂ ਦਾ ਆਪਣਾ ਮੋਬਾਈਲ ਦਾ ਬਿਜ਼ਨਸ ਹੈ ਜੀ, ਸ਼ਾਪ ਹੈ, ਸਮਾਰਟ ਇਨਕਮ ਹੈਗੀ। ਪਿਤਾ ਜੀ ਨਹੀਂ ਹਨ, ਮਾਤਾ ਜੀ ਨੇ ਪਰਿਵਾਰ ਦੇ ਵਿੱਚ ਜੋ ਹੋਮਮੇਕਰ ਨੇ, ਇੱਕ ਬ੍ਰਦਰ ਮੈਰਿਡ, ਇੱਕ ਅਨਮੈਰਿਡ ਜੋ ਡਾਕਟਰ, ਜਿਨ੍ਹਾਂ ਦਾ ਹੁਣੇ ਥੋੜੀ ਦੇਰ ਪਹਿਲੇ ਰਿਸ਼ਤਾ ਪਾਇਆ ਸੀ, ਠੀਕ ਹੈ ਜੀ। ਏਰੀਆ ਜੀ ਹੁਸ਼ਿਆਰਪੁਰ। ਲੜਕੀ ਚਾਹੀਦੀ ਜੋ ਵਧੀਆ ਹੋਵੇ, ਨੋ ਡਿਮਾਂਡ। ਨਾਲ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ।